ਵੀ ਜਦੋਂ ਸਾਡਾ ਇੱਕ ਫੌਜੀ ਬੇਟਾ ਜਾਂ ਫੌਜੀ ਵੀਰ ਸਾਡਾ ਕੋਈ ਸ਼ਹੀਦ ਹੋ ਕੇ ਤਿਰੰਗੇ 'ਚ ਲਿਪਟ ਕੇ ਆਉਂਦਾ, ਉਸ ਵੇਲੇ ਤੁਸੀਂ ਪੰਜ ਪੰਜ ਕਰੋੜ ਦਾ ਚੈੱਕ ਲੈ ਕੇ, ਦੋ ਦੋ ਕਰੋੜ ਦਾ ਚੈੱਕ ਲੈ ਕੇ ਪਹੁੰਚ ਜਾਂਦੇ ਹੋ। ਅੱਜ ਇਹ ਦਸ ਦਿਨ ਹੋ ਗਏ ਕੈਪਟਨ ਸਾਹਿਬ ਵਾਲਾ ਮੁੱਦਾ ਭਖੇ ਨੂੰ, ਹੁਣ ਸਰਕਾਰਾਂ ਕਿੱਥੇ ਨੇ? ਗ੍ਰਹਿ ਮੰਤਰੀ, ਮੁੱਖ ਮੰਤਰੀ ਸਾਹਿਬ।
ਲੱਗਦਾ ਵੀ ਗੁੰਡਾਗਰਦੀ ਹੋ ਰਹੀ ਹੈ ਪੰਜਾਬ ਦੇ ਵਿੱਚ।
ਗੁੰਡਾਗਰਦੀ ਸ਼ਰੇਆਮ ਜੀ, ਬਿਲਕੁਲ ਸ਼ਰੇਆਮ ਗੁੰਡਾਗਰਦੀ ਵਰਗੀ ਗੁੰਡਾਗਰਦੀ ਨਹੀਂ, ਨੰਗਾ ਨਾਚ। ਸਾਡੇ ਪਿੰਡਾਂ ਥਾਵਾਂ ਤੇ ਆਮ ਫੌਜੀ ਨੂੰ, ਰਿਟਾਇਰ ਹੋਇਆ ਫੌਜੀ ਨੂੰ ਹਾਸੇ ਠੱਠੇ 'ਚ, ਸੱਥਾਂ 'ਚ ਲਾ ਲਓ, ਦਰਵਾਜ਼ਿਆਂ 'ਚ ਲਾ ਲਓ, ਹਾਸੇ ਠੱਠੇ 'ਚ ਕਹਿ ਦਿੱਤਾ ਜਾਂਦਾ ਕਲਨ ਫੌਜੀ। ਤੇ ਮੌਜੂਦਾ ਮੈਂ ਬਾਪ ਆ, ਇੱਕ ਰਿਸਪੈਕਟਡ ਆਫੀਸਰ ਦੇ ਅੱਗੇ ਖੜੇ ਆ ਅਸੀਂ ਐਸਐਚਓ ਦੇ, ਤੇ ਉਹ ਐਸਐਚਓ ਇਹ ਸ਼ਬਦਾਵਲੀ ਸਾਡੇ ਨਾਲ ਥਾਣੇ ਦੇ ਕਾਊਂਟਰ ਦੇ ਉੱਤੇ ਵਰਤਦਾ, ਤੇ ਉਹਦੇ ਬਾਰੇ ਦੱਸੋ ਵੀ ਇਹ ਜਾਇਜ਼ ਹੈ ਕੋਈ? ਜੇ ਤੁਸੀਂ ਮਹਿਮਾਨ ਨਵਾਜੀ ਨਹੀਂ ਇਹਦੀ ਵਿੱਚ ਇਹਦੀ ਕਰ ਸਕਦੇ, ਕੋਈ ਅਪ ਸ਼ਬਦਾਵਲੀ ਤਾਂ ਨਹੀਂ ਵਰਤੋ, ਗਲਤ ਤਾਂ ਨਾ ਬੋਲੋ। ਅਸੀਂ ਮੈਂ ਖੁਦ, ਮੇਰਾ ਬੇਟਾ ਹੈ, ਮੈਂ ਹੱਥੀਂ ਪਾਲਿਆ ਪੁਲਿਸਿਆਂ ਨੂੰ, ਮੈਂ ਖੁਦ ਫੌਜੀ ਸਾਹਿਬ ਕਹਿ ਕੇ ਬੁਲਾਉਂਦਾ ਇਹਨੂੰ। ਸਾਡੇ ਜਿੰਨਾ ਵੀ ਸਮਾਜ ਆ ਸਾਰੇ ਫੌਜੀ ਸਾਹਿਬ ਕਹਿ ਕੇ ਬੁਲਾਉਂਦੇ ਆ ਜੀ। ਭਈਏ ਸੀਗੇ ਜੀ ਸ਼ਰਾਬ ਦੇ ਰੱਜੇ ਹੋਏ, ਜਿਨ੍ਹਾਂ ਨੇ ਮੋਟਰਸਾਈਕਲ ਮਾਰਿਆ, ਉਹ ਭਈਆਂ ਨੂੰ ਜੀ ਦਸ ਮਿੰਟ ਦੇ ਵਿੱਚ ਵਿੱਚ ਪੁਲਿਸ ਵਾਲਿਆਂ ਨੇ ਫਾਰਗ ਕਰਤਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਜੁੜੇ ਹੋ pendu Tv ਨਾਲ। ਤੇ ਅੱਜ ਜੋ ਮਸਲਾ ਚੱਲ ਰਿਹਾ ਹੈ ਕਰਨਲ ਬਾਠ ਦਾ ਤੇ ਉਹਨਾਂ ਦੀ ਪਤਨੀ ਨੇ ਜਿਹੜਾ ਧਰਨਾ ਲਗਾਇਆ ਹੋਇਆ ਹੈ ਪੁਲਿਸ ਖਿਲਾਫ, ਐਸਐਸਪੀ ਨਾਨਕ ਦੇ ਖਿਲਾਫ, ਤੇ ਸਾਡੇ ਦਰਮਿਆਨ ਨੇ ਫੌਜੀ ਦੇ ਪਿਤਾ ਨੇ ਤੇ ਇਹਨਾਂ ਦਾ ਵੀ ਮਸਲਾ ਹੈ ਤੇ ਉਰੇ ਹੱਕ ਦੇ ਵਿੱਚ ਆਏ ਨੇ, ਕੀ ਕਹਿਣਾ ਚਾਹੁੰਦੇ ਨੇ ਜੋ ਇਹ ਮਸਲਾ ਹੋਇਆ ਹੈ?
ਮੈਂ ਜੀ ਭੀਮ ਸੈਨ ਸਨ ਆਫ ਸ਼੍ਰੀ ਹੰਸਰਾਜ, ਵਾਸੀ ਸਮਾਣਾ, ਇੱਕ ਮੌਜੂਦਾ ਫੌਜੀ ਦਾ ਫਾਦਰ ਹਾਂ ਜੀ ਮੈਂ। ਮੈਨੂੰ ਕਰਨਲ ਸਾਹਿਬ ਦੀ ਦਿਲੋਂ ਤੜਪ ਹੈ ਇਸ ਗੱਲ ਦੀ। ਇਹ ਨਜਾਇਜ਼ ਕਹਿਣਾ ਜਾਂ ਧੱਕਾ ਹੋਇਆ ਕਹਿਣਾ ਤਾਂ ਬਹੁਤ ਛੋਟੀਆਂ ਗੱਲਾਂ ਨੇ। ਇਸ ਚੀਜ਼ ਨੂੰ ਆਪਾਂ ਕੋਈ ਮਤਲਬ ਦਰਜਾ ਨਹੀਂ ਦੇ ਸਕਦੇ। ਤਾਂ ਸਾਰੇ ਦਰਜੇ, ਸਾਰੀਆਂ ਹੱਦਾਂ ਸਰਹੱਦਾਂ, ਸਾਰੀਆਂ ਸ਼ਰਮਾਂ ਹਯਾ ਸਭ ਪਾਰ ਕਰਤੀ ਪੰਜਾਬ ਪੁਲਿਸ ਨੇ ਜੀ। ਸੋ ਅਜੋਕੇ ਸਮੇਂ ਦੀਆਂ ਅੱਜ ਦੀਆਂ ਸਰਕਾਰਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਦੋਂ ਸਾਡਾ ਇੱਕ ਫੌਜੀ ਬੇਟਾ ਜਾਂ ਫੌਜੀ ਵੀਰ ਸਾਡਾ ਕੋਈ ਸ਼ਹੀਦ ਹੋ ਕੇ ਤਿਰੰਗੇ 'ਚ ਲਿਪਟ ਕੇ ਆਉਂਦਾ, ਉਸ ਵੇਲੇ ਤੁਸੀਂ ਪੰਜ ਪੰਜ ਕਰੋੜ ਦਾ ਚੈੱਕ ਲੈ ਕੇ, ਦੋ ਦੋ ਕਰੋੜ ਦਾ ਚੈੱਕ ਲੈ ਕੇ ਪਹੁੰਚ ਜਾਂਦੇ ਹੋ। ਦੋ ਦੋ ਬੱਚਿਆਂ ਨੂੰ, ਇੱਕ ਇੱਕ ਬੱਚੇ ਨੂੰ ਸਾਡੇ ਨੂੰ ਨੌਕਰੀ, ਕਈ ਵਾਰ ਫੌਜੀ ਦੀ ਮਿਸਿਜ ਦੀ ਘਰ 'ਚ ਪਰਿਵਾਰ 'ਚ ਮਾੜੀ ਮੋਟੀ ਅਣਬਣ ਹੁੰਦੀ ਹੈ, ਦੂਜੇ ਮਾਂ-ਬਾਪ ਨੂੰ ਵੀ ਕੋਈ ਛੋਟੀ ਮੋਟੀ ਨੌਕਰੀ ਐਡਜਸਟ ਕਰ ਦਿੰਦੇ ਹੋ, ਜਾਂ ਉਹਦੇ ਭੈਣ ਭਾਈ, ਕੁਆਰੀ ਭੈਣ ਹੁੰਦੀ ਹੈ, ਉਹਦੀ ਮਿਸਿਜ ਨੂੰ ਅੱਡ, ਉਦੋਂ ਦਾ ਤੁਰਤ ਆ ਜਾਂਦੇ ਹੋ। ਅੱਜ ਇਹ ਦਸ ਦਿਨ ਹੋ ਗਏ ਕੈਪਟਨ ਸਾਹਿਬ ਵਾਲਾ ਮੁੱਦਾ ਭਖੇ ਨੂੰ, ਹੁਣ ਸਰਕਾਰਾਂ ਕਿੱਥੇ ਨੇ? ਗ੍ਰਹਿ ਮੰਤਰੀ, ਮੁੱਖ ਮੰਤਰੀ ਸਾਹਿਬ bhagwantmann ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਨਿਮਰਤਾ ਸਹਿਤ ਬੇਨਤੀ ਕਰਕੇ ਵੀ ਹੁਣ ਕਿੱਥੇ ਹੋ ਮਾਨ ਸਾਹਿਬ ਤੁਸੀਂ? ਇਹ ਅੱਜ ਇੰਨੇ ਦਿਨ ਹੋ ਗਏ। ਦੂਜਾ ਨੰਬਰ, ਉਹ ਖੁਦ ਪੁਲਿਸ ਵਾਲੇ ਭੈਣ ਜੀ ਕੋਲੋਂ, ਕੈਪਟਨ ਸਾਹਿਬ ਦੀ ਮਿਸਿਜ ਕੋਲੋਂ ਮਾਫੀ ਮੰਗ ਰਹੇ ਨੇ, ਕਹਿੰਦੇ ਵੀ ਸਾਨੂੰ ਪਤਾ ਨਹੀਂ ਸੀ ਵੀ ਕੈਪਟਨ ਸਾਹਿਬ ਨੇ। ਜੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਕੈਪਟਨ ਸਾਹਿਬ ਨੇ, ਮੰਨ ਲੈਂਦੇ ਆ, ਫਿਰ ਆਮ ਜਨਤਾ ਨਾਲ ਇਹ ਕੀ ਬਿਹੇਵ ਕਰਦੇ ਨੇ ਵੀ ਕੈਪਟਨ ਦਾ ਤਾਂ ਚਲੋ ਕੋਟਾ ਹੋ ਗਿਆ ਕੈਪਟਨ ਸਾਹਿਬ ਦਾ ਇੱਕ, ਜਾਂ ਆਰਮੀ ਮੈਨ ਦਾ, ਵੀ ਆਮ ਜਨਤਾ ਨਾਲ ਤਾਂ ਫਿਰ ਆਪਦੇ ਮੂੰਹੋਂ ਇਕਬਾਲੀਆ ਬਿਆਨ ਇਹ ਕਬੂਲ ਕਰ ਰਹੇ ਨੇ ਵੀ ਅਸੀਂ ਧੱਕਾ ਕਰਦੇ ਹਾਂ।
ਲੱਗਦਾ ਵੀ ਗੁੰਡਾਗਰਦੀ ਹੋ ਰਹੀ ਹੈ ਪੰਜਾਬ ਦੇ ਵਿੱਚ।
ਗੁੰਡਾਗਰਦੀ ਸ਼ਰੇਆਮ ਜੀ, ਬਿਲਕੁਲ ਸ਼ਰੇਆਮ। ਗੁੰਡਾਗਰਦੀ ਵਰਗੀ ਗੁੰਡਾਗਰਦੀ ਨਹੀਂ, ਨੰਗਾ ਨਾਚ। ਤੂੰ ਆਪ ਹੀ ਚੋਰ, ਆਪ ਹੀ ਚਤਰਾਈ, ਆਪ ਹੀ ਮਦਈ, ਆਪ ਹੀ ਗਵਾਹ ਬਣਿਆ ਖੜਾ, ਤੂੰ ਆਪ ਹੀ ਕਸੂਰਵਾਰ ਹੈ, ਤੂੰ ਆਪ ਹੀ ਅੱਗੇ ਪਿੱਛੇ ਇਹਨਾਂ ਲੋਕਾਂ ਦੇ ਦੁੱਖ ਦਲਿੱਦਰ ਕੋਈ ਘਰ ਚ ਆਉਂਦਾ, ਸਭ ਤੋਂ ਪਵਿੱਤਰ ਰਿਸ਼ਤਾ ਭੈਣ ਦਾ। ਭੈਣ ਭਰਾ ਦੇ ਕੰਡਾ ਚੁੱਭੇ ਤੇ ਭੱਜ ਕੇ ਆਉਂਦੀ ਹੈ। ਹੁਣ ਵੀ ਉਹ ਭੈਣਾਂ ਜਿਉਂਦੀਆਂ ਜਾਗਦੀਆਂ ਆਉਣੀਆਂ, ਹੁਣ ਕਿਉਂ ਨਹੀਂ ਆਈਆਂ? ਉਹ ਕੈਪਟਨ ਸਾਹਿਬ ਦੀਆਂ ਵੀ ਭੈਣਾਂ ਹੀ ਨੇ, ਉਹ ਵੀ ਬੱਬਰ ਸ਼ੇਰ ਨਹੀਂ ਭੈਣ ਸਾਡੀ, ਬੇਟੀ ਸਾਡੀ ਕੈਪਟਨ ਦੇ ਮਿਸਿਜ, ਉਦੋਂ ਦੇ ਉਹ ਖੰਡੇ ਦੀ ਧਾਰ ਤੇ ਨੱਚ ਰਹੇ ਐ।
ਹੂੰ
ਤੇ ਉਹਨਾਂ ਦੀਆਂ ਜਨਾਨੀਆਂ ਬੀਬੀਆਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਬੱਚੇ ਕਿੱਥੇ ਨੇ? ਆਪ ਹੀ ਚੌਧਰੀ ਘੜੰਮ ਚੌਧਰੀ ਬਣੇ ਫਿਰਦੇ ਨੇ, ਉਹ ਆਪ ਹੀ ਮਾਫੀਆਂ ਮੰਗਦੇ ਫਿਰਦੇ ਨੇ। ਮੈਂ ਗੱਲ ਪੁੱਛਣਾ ਚਾਹੁੰਦਾ ਵੀ ਉਹਨਾਂ ਦੇ ਬੱਚੇ, ਉਹਨਾਂ ਦੀਆਂ ਭੈਣਾਂ, ਉਹ ਕੰਡਾ ਚੁੱਭੇ ਤੇ ਆਉਂਦੀਆਂ ਨੇ ਅੱਗੇ, ਮਾੜੇ ਜਿਹੇ ਦੁੱਖ ਤੋਂ ਆਉਂਦੀਆਂ ਨੇ, ਹੁਣ ਕਿਉਂ ਨਹੀਂ ਆਈਆਂ ਕੈਪਟਨ ਸਾਹਿਬ ਦੀ ਮਿਸਿਜ ਦੇ ਨਾਲ ਖੜਨ ਆ ਕੇ, ਮੋਢੇ ਨਾਲ ਮੋਢਾ ਲਾ ਕੇ? ਉਹ ਬੀਬੀ ਵਿਚਾਰੀ ਇਕੱਲੀ ਉਦੋਂ ਦੀ ਖੰਡੇ ਦੀ ਧਾਰ ਤੇ ਨੱਚਦੀ ਹੈ, ਤੇ ਮੈਨੂੰ ਯਕੀਨ ਹੈ ਇਸ ਗੱਲ ਦਾ, ਮੈਂ ਵਿਸ਼ਵਾਸ ਦਿਵਾਉਣਾ, ਉਹ ਇਕੱਲੀ ਨੱਚਦੀ ਨਹੀਂ ਰਹੂਗੀ। ਅਸੀਂ ਵੀ ਪਰਿਵਾਰਾਂ ਸਮੇਤ ਨਾਲ ਆ। ਜੇ ਸਾਨੂੰ ਇੱਕ ਟਾਈਮ ਕੋਈ ਵਾਧ ਘਾਟ ਦੇ ਵਿੱਚ ਵੀ ਹਿੱਸਾ ਲੈਣਾ ਪਿਆ, ਅਸੀਂ ਨਾਲ ਹਾਜ਼ਰ ਹਾਂ। ਅੱਧੀ ਰਾਤ ਸਾਨੂੰ ਦੋ ਵਜੇ ਰਾਤ ਨੂੰ ਭੈਣ ਜੀ, ਉਹ ਬੇਟੀ ਆ ਸਾਡੀ, ਯਾਦ ਕਰਨਗੇ, ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕਿਉਂਕਿ ਇਹਦੇ 'ਚ ਕੋਈ ਨਜਾਇਜ਼ ਵਾਲੀ ਗੱਲ ਤਾਂ ਹੈ ਨਹੀਂ, ਜਾਇਜ਼ ਮੈਟਰ ਹੈ ਜੀ, ਬਿਲਕੁਲ ਸਹੀ ਮੈਟਰ ਹੈ।
ਤੇ ਤੁਹਾਡੇ ਨਾਲ ਕੀ ਇੱਕ ਮਸਲਾ ਹੋਇਆ? ਤੁਸੀਂ ਕਹਿੰਦੇ ਮੇਰੇ ਨਾਲ ਪੁਲਿਸ ਵਾਲਿਆਂ ਨੇ ਮਾੜੀ ਕੀਤੀ ਹੈ, ਕੀ ਤੁਹਾਡੇ ਨਾਲ ਮਾੜੀ ਹੋ ਗਈ?
ਉਹ ਸਾਡੇ ਸਮਾਣੇ ਦੇ ਨਾਲ ਹੈ ਜੀ, ਇੱਕ ਸਿਟੀ ਸਮਾਣਾ ਦੇ ਵਿੱਚ ਸਾਡੇ ਨਾਲ ਇੱਕ ਦੋ ਵਾਰ ਮਾੜਾ ਬਿਹੇਵ ਹੋਇਆ ਸਾਨੂੰ, ਮਤਲਬ ਐਸੀ ਸ਼ਬਦਾਵਲੀ। ਮੈਂ ਚਲੋ ਸਾਡੇ ਪਿੰਡਾਂ ਥਾਵਾਂ ਤੇ ਆਮ ਫੌਜੀ ਨੂੰ, ਰਿਟਾਇਰ ਹੋਇਆ ਫੌਜੀ ਨੂੰ ਹਾਸੇ ਠੱਠੇ 'ਚ, ਸੱਥਾਂ 'ਚ ਲਾ ਲਓ, ਦਰਵਾਜ਼ਿਆਂ 'ਚ ਲਾ ਲਓ, ਹਾਸੇ ਠੱਠੇ 'ਚ ਕਹਿ ਦਿੱਤਾ ਜਾਂਦਾ ਕਲਨ ਫੌਜੀ। ਤੇ ਮੌਜੂਦਾ ਮੈਂ ਬਾਪ ਆ, ਇੱਕ ਰਿਸਪੈਕਟਡ ਆਫੀਸਰ ਦੇ ਅੱਗੇ ਖੜੇ ਆ ਅਸੀਂ ਐਸਐਚਓ ਦੇ, ਤੇ ਉਹ ਐਸਐਚਓ ਇਹ ਸ਼ਬਦਾਵਲੀ ਸਾਡੇ ਨਾਲ ਥਾਣੇ ਦੇ ਕਾਊਂਟਰ ਦੇ ਉੱਤੇ ਵਰਤਦਾ, ਤੇ ਉਹਦੇ ਬਾਰੇ ਦੱਸੋ ਵੀ ਇਹ ਜਾਇਜ਼ ਹੈ ਕੋਈ?
ਜੋ ਦੇਸ਼ ਦੀ ਰੱਖਿਆ ਕਰਦਾ, ਬਾਰਡਰਾਂ ਉੱਪਰ ਸੁਰੱਖਿਅਤ ਫੀਲ ਕਰਦੇ ਆ ਹਨਾ, ਤੇ ਉਹਨਾਂ ਨੂੰ ਇਹ ਸ਼ਬਦ ਵਰਤੇ ਜਾਂਦੇ ਨੇ, ਬਹੁਤ ਮਾੜੀ ਗੱਲ ਹੈ।
ਬਿਲਕੁਲ, ਹਾਂਜੀ। ਉਹਨਾਂ ਨੇ ਦਸ ਦਿਨ ਆਉਣਾ ਹੁੰਦਾ, ਦਸ ਦਿਨ ਉਹ ਮੇਰੇ ਇਕੱਲੇ ਦੇ ਨਹੀਂ, ਪੂਰੇ ਦੇਸ਼ ਦੇ ਮਹਿਮਾਨ ਹੁੰਦੇ ਨੇ ਇੱਕ ਹਿਸਾਬ ਦੇ। ਜੇ ਤੁਸੀਂ ਮਹਿਮਾਨ ਨਵਾਜੀ ਨਹੀਂ ਇਹਦੀ ਬੱਚੇ ਦੀ ਕਰ ਸਕਦੇ, ਕੋਈ ਅਪ ਸ਼ਬਦਾਵਲੀ ਤਾਂ ਨਹੀਂ ਵਰਤੋ, ਗਲਤ ਤਾਂ ਨਾ ਬੋਲੋ।
ਹੂੰ
ਅਸੀਂ ਮੈਂ ਖੁਦ, ਮੇਰਾ ਬੇਟਾ ਹੈ, ਮੈਂ ਹੱਥੀਂ ਪਾਲਿਆ ਪਲੋਸਿਆਂ ਨੂੰ, ਮੈਂ ਖੁਦ ਫੌਜੀ ਸਾਹਿਬ ਕਹਿ ਕੇ ਬੁਲਾਉਣਾ ਇਹਨੂੰ।
ਹੂੰ
ਸਾਡੇ ਜਿੰਨਾ ਵੀ ਸਮਾਜ ਆ ਸਾਰੇ ਫੌਜੀ ਸਾਹਿਬ ਕਹਿ ਕੇ ਬੁਲਾਉਂਦੇ ਆ ਜੀ। ਤੇ ਇਹ ਪੁਲਿਸ ਸਟੇਸ਼ਨਾਂ ਤੇ ਇੱਕ ਤਾਂ ਹੋਰ ਦੱਸਦਾ ਤੁਹਾਨੂੰ ਤਾਜ਼ੀ ਗੱਲ, ਤਾਜ਼ੀ ਪੰਜ ਚਾਰ ਦਿਨ ਦੀ, ਸਾਡੇ ਥਾਣੇਦਾਰ ਹੈ ਜੀ, ਉਹ ਬੰਦੇ ਨੇ ਪੰਜ ਚਾਰ ਵਾਰੀ ਰੰਮ ਦੀ ਸਾਡੇ ਤੋਂ ਸਿਫਾਰਿਸ਼ ਕੀਤੀ। ਮੈਂ ਕਿਹਾ ਬੇਟਾ ਲਿਆ ਦੇ, ਆਪ ਪੀਂਦਾ ਨਹੀਂ, ਖਾਂਦਾ ਨਹੀਂ ਬੇਟਾ ਮੇਰਾ।
ਅੱਛਾ ਜੀ।
ਹਾਂਜੀ, ਅੱਜ ਤੱਕ ਇਹਨੇ ਸਿੱਧਾ ਹੱਥ ਦਾ ਕੀ ਪੁੱਠਾ ਹੱਥ ਵੀ ਨਹੀਂ ਲਾਇਆ ਜੀ ਕਿਸੇ ਚੀਜ਼ ਨੂੰ, ਪਿਓਰ ਵੈਜੀਟੇਰੀਅਨ ਸ਼ਾਕਾਹਾਰੀ ਹੈ ਇਹ। ਤੇ ਦੋ ਤਿੰਨ ਵਾਰੀ, ਚਾਰ ਵਾਰੀ ਉਹਨੂੰ ਰਮ ਲਿਆ ਕੇ ਦੇਤੀ ਵੀ ਚੱਲ ਕੋਈ ਨਾ, ਮੇਰਾ ਅੰਕਲ ਹੈ ਥਾਣੇਦਾਰ, ਮੇਰੇ ਡੈਡੀ ਦੇ ਹਾਂ ਦਾ, ਸਾਡੀ ਮਾੜੀ ਮੋਟੀ ਹੈਲੋ ਹਾਏ ਹੈ। ਤੇ ਜਦੋਂ ਰਮ ਲੈਣੀ ਹੁੰਦੀ ਆ ਉਦੋਂ ਫੌਜੀ ਹੈਗਾ। ਜੇ ਅਸੀਂ ਕੋਈ ਦਰਖਾਸਤ ਦੇਣਗੇ, ਕਹਿੰਦਾ ਤੂੰ ਤਾਂ ਫੌਜੀ ਹੋ ਨਹੀਂ ਹੈਗਾ।
ਅੱਛਾ ਜੀ।
ਹਾਂਜੀ।
ਮਤਲਬ ਗੱਲ ਕੀ ਹੋਈ ਸੀ ਸਾਰੀ, ਉਹ ਦੱਸੋ ਉਹਦੇ ਬਾਰੇ ਜੀ।
ਉਹ ਗੱਲ ਜੀ, ਮੇਰੀ ਬੇਟੀ ਵਿਆਹੀ ਸੀ ਮੈਂ ਆਪਣੀ ਬੇਟੀ ਦੇ ਸਸੁਰਾਲ ਨਾਲ ਸਾਡਾ ਮਤਲਬ ਝਗੜਾ ਹੋ ਗਿਆ ਜੀ। ਉਹ ਲਾਲਚੀ ਸੀਗੇ, ਦਾਜ ਦਹੇਜ ਵਾਸਤੇ ਤੰਗ ਕਰਦੇ ਸੀਗੇ ਤੇ ਉਹ ਮੈਟਰ ਅਸੀਂ ਡਿਲੀਵਰੀ ਕਰਵਾਈ ਬੇਟੀ ਦੀ ਜੀ ਮੇਰੀ, ਅੜ ਕੇ ਆ ਕੇ ਬੈਠ ਗਏ ਜੀ ਬਾਜ਼ਾਰ ਦੇ ਵਿੱਚ, ਅਸੀਂ ਤੁਹਾਡੇ ਘਰ ਨਹੀਂ ਆਉਣਾ, ਬਾਜ਼ਾਰ 'ਚ ਲਿਆਓ ਜੀ। ਬਾਜ਼ਾਰ 'ਚ ਲਿਆ ਕੇ ਸਾਡੇ ਸਾਡੀ ਪੂਰਤੀ ਕਰਕੇ ਉਹਨਾਂ ਨੇ ਮੰਗਾਂ ਰੱਖੀਆਂ। ਅਸੀਂ ਕਿਹਾ ਵੀ ਸਾਨੂੰ ਮਨਜ਼ੂਰ ਨਹੀਂ ਹੈਗੀਆਂ। ਸਾਡਾ ਉਹਨਾਂ ਨੇ ਜਲੂਸ ਕੱਢਤਾ ਜੀ। ਜਲੂਸ ਕੱਢੇ ਹੋਏ ਦੇ ਵਿੱਚ ਮੈਟਰ ਸਾਡਾ ਸਿਟੀ ਥਾਣੇ ਸਮਾਣੇ ਪਹੁੰਚ ਗਿਆ ਜੀ। ਉੱਥੇ ਮਤਲਬ ਇਹ ਗੱਲਬਾਤ ਹੋਈ ਹੈ ਜੀ ਸਾਡੀ। ਉਹ ਹੌਲਦਾਰ ਹੈ ਜੀ ਸੋਮ ਪ੍ਰਕਾਸ਼ ਸ਼ਰਮਾ, ਉਹ ਸਾਨੂੰ ਮਤਲਬ ਜਦੋਂ ਵੀ ਮੇਰੇ ਸਾਹਮਣੇ ਇੱਕ ਚੀਜ਼ ਹੋਰ ਕਹਿੰਦਾ ਜੀ, ਉਹ ਕਹਿੰਦਾ ਮੈਂ ਗੱਜੂ ਮਾਜਰੇ ਦਾ ਫੌਜੀ ਸੀ, ਮੇਰਾ ਉਹਦੇ ਨਾਲ ਆਈ ਝਗੜਾ ਹੋ ਗਿਆ, ਮੈਂ ਸ਼੍ਰੀਨਗਰ ਤੋਂ ਜਾ ਕੇ ਉਹਨੂੰ ਚੱਕ ਲਿਆਇਆ ਸੀ। ਕਹਿੰਦਾ ਸ਼੍ਰੀਨਗਰ ਤੋਂ ਚੱਕ ਕੇ ਲਿਆਇਆ ਕਹਿੰਦਾ ਜਾ ਕੇ ਮੈਂ, ਅੱਜ ਤੱਕ ਬੁੜਕਦਾ ਜੀ, ਅੱਜ ਤੱਕ ਉਹ ਕਹਿੰਦਾ ਬੰਦਾ। ਮੈਂ ਕਿਹਾ ਸੋਮ ਪ੍ਰਕਾਸ਼, ਤੂੰ ਸ਼੍ਰੀਨਗਰ ਜਾਣ ਦੀ ਕੀ ਲੋੜ ਹੈ? ਮੈਂ ਤੇਰੇ ਸਾਹਮਣੇ, ਮੇਰਾ ਬੇਟਾ ਸਾਹਮਣੇ ਖੜਾ, ਸਾਨੂੰ ਚੱਕ ਲੈ ਫਿਰ, ਤੇਰੇ ਅੱਗੇ ਖੜੇ ਆ, ਤੇਰੇ ਥਾਣੇ 'ਚ ਖੜੇ ਆ। ਕਹਿੰਦਾ ਚੱਕ ਲਾਂਗੇ, ਟੈਨਸ਼ਨ ਨਾ ਲੈ, ਪਤਾ ਨਹੀਂ ਕਿੰਨੇ ਕੁ ਫੌਜੀ ਲੰਘਾਤੇ ਅਸੀਂ। ਵੀ ਮੈਂ ਬੇਨਤੀ ਇਹ ਕਰਦਾ, ਉਹਨੂੰ ਪੁੱਛਿਆ ਤਾਂ ਜਾਵੇ ਵੀ ਜਿਹੜੇ ਫੌਜੀ ਲੰਘਾਏ ਨੇ ਉਹਨਾਂ ਦਾ ਕੋਈ ਵੇਰਵਾ, ਜਿਹੜੇ ਪਤਾ ਨਹੀਂ ਤੂੰ ਕਿੰਨੇ ਕੁ ਫੌਜੀ ਕਹਿਣਾ ਹੈ ਵੀ ਲੰਘਾਤੇ, ਉਹਨਾਂ ਦਾ ਕੋਈ ਵੇਰਵਾ ਨੌ ਤੋਂ ਖਬਰ ਹੈ ਕਿੱਥੇ ਲੰਘਾਤੇ ਜੀ ਉਹਨੇ, ਜਦੋਂ ਅਗਲਾ ਸਾਫ਼ ਮੰਨ ਰਿਹਾ ਜੀ। ਕੀ ਕਰਤਾ ਉਹਨੇ, ਕਿਹੜੇ ਫੌਜੀਆਂ ਨਾਲ ਕੀ ਰਸੂਖ ਵਰਤਿਆ।
ਤੁਸੀਂ ਦਰਖਾਸਤ ਕੀ ਲੈ ਕੇ ਗਏ ਸੀਗੇ ਵੀ ਸਾਡੇ ਨਾਲ?
ਉਹ ਮਾਈਸਰ ਚੌਂਕੀ ਦੀ ਗੱਲ ਹੈ ਜੀ। ਇਹ ਆ ਸੰਡੇ ਵਾਲੇ ਦਿਨ ਐਕਸੀਡੈਂਟ ਹੋਇਆ ਮੇਰੇ ਵੱਡੇ ਬੇਟੇ ਦਾ ਤੇ ਮੇਰੀ ਮਿਸਿਸ ਦਾ ਜੀ। ਉੱਥੇ ਐਸਐਚਓ ਨੇ ਰਜੇਸ਼ ਕੁਮਾਰ ਜੀ, ਉੱਥੇ ਵੀ ਸਾਡੇ ਨਾਲ ਇਹੀ ਤਿੰਨ ਤੋਂ ਚਾਰ ਮਿੰਟ ਲੱਗੇ ਨੇ ਜੀ ਸਾਨੂੰ ਮਾਈਸਰ ਚੌਂਕੀ ਦੇ ਵਿੱਚ ਜੀ। ਉਹਦੀ ਦਰਖਾਸਤ ਅਸੀਂ ਡੀਐਸਪੀ ਸਾਹਿਬ ਗੁੱਲਾ ਨੂੰ ਵੀ ਦਿੱਤੀ ਹੋਈ ਹੈ ਜੀ। ਉੱਥੇ ਵੀ ਸਾਡੇ ਨਾਲ ਇਹੀ ਸ਼ਬਦਾਵਲੀ ਅਪਸ਼ਬਦਾਵਲੀ ਵਾਲਾ ਵਿਵਹਾਰ ਕੀਤਾ ਗਿਆ ਜੀ। ਤੇ ਅਸੀਂ ਜਦੋਂ ਸਿੱਧੇ ਹੋ ਗਏ, ਹੁਣ ਸਾਡੀਆਂ ਉਹ ਮਿੰਨਤਾਂ ਕਰਦੇ ਫਿਰਦੇ ਨੇ ਜੀ।
ਕਿਹਦੀ ਤੁਸੀਂ ਗਲਤੀ ਕਿਹਦੀ ਮੰਨਦੇ ਹੋ ਫਿਰ ਉੱਥੇ?
ਗਲਤੀ ਉੱਥੇ ਭਈਏ ਸੀਗੇ ਜੀ ਸ਼ਰਾਬ ਦੇ ਰੱਜੇ ਹੋਏ, ਜਿਨ੍ਹਾਂ ਨੇ ਮੋਟਰਸਾਈਕਲ ਮਾਰਿਆ। ਉਹ ਭਈਆਂ ਨੂੰ ਜੀ ਦਸ ਮਿੰਟ ਦੇ ਵਿੱਚ ਵਿੱਚ ਪੁਲਿਸ ਵਾਲਿਆਂ ਨੇ ਫਾਰਗ ਕਰਤਾ ਜੀ।
ਉਹ ਕਿਉਂ ਜੀ?
ਜਦੋਂ ਲੈ ਕੇ ਗਏ ਨੇ ਉਦੋਂ ਤਾਂ ਸਾਡੇ ਸਾਹਮਣੇ ਪੁਲਿਸ ਆਪ ਮੰਨੀ ਹੈ ਵੀ ਸ਼ਰਾਬ ਨਾਲ ਉਹਨਾਂ ਦੇ ਥੱਪੜ ਵੀ ਮਾਰੇ ਨੇ ਸਾਡੇ ਸਾਹਮਣੇ ਜੀ, ਪੰਜ ਪੰਜ ਚਾਰ ਚਾਰ ਭਈਆਂ ਦੇ। ਕਹਿੰਦੇ ਉਹ ਤੁਹਾਡੇ ਕੋਲ ਪੈਰ ਨਹੀਂ ਲੱਗਦਾ ਤੁਹਾਡੇ ਥੱਲੇ ਤੇ ਤੁਸੀਂ ਸ਼ਰਾਬ ਨਾਲ ਚਿੱਟੇ ਦਿਨ ਰੱਜੇ ਫਿਰਦੇ ਹੋ। ਵੀਹ ਮਿੰਟ ਬਾਅਦ ਜਦੋਂ ਜਾ ਕੇ ਛੱਡਤੇ ਜੀ, ਅਸੀਂ ਮਗਰ ਗਏ, ਜਾ ਕੇ ਪੁੱਛਿਆ, ਕਹਿੰਦੇ ਜਦੋਂ ਤਾਂ ਸੋਫੀ ਸੀਗੇ, ਕੌਣ ਕਹਿੰਦਾ ਦਾਰੂ ਪੀਤੀ ਹੋਈ ਸੀ।
ਤੁਹਾਡੇ ਕੋਲ ਪ੍ਰੂਫ ਹੈਗੇ ਨੇ ਜੀ ਵੀ ਉਹ ਸ਼ਰਾਬ ਸ਼ਰਾਬੀ ਸੀਗੇ?
ਉਹਨਾਂ ਦੇ ਪ੍ਰੂਫ ਉੱਥੇ ਜਨਤਾ ਹੈਗੀ ਜੀ ਸਾਰੀ ਦੱਸਣ ਵਾਲੀ ਵੀ ਹਾਂ ਠੇਕੇ ਦੇ ਅੱਗੇ ਤਾਂ ਐਕਸੀਡੈਂਟ ਹੋਇਆ ਜੀ ਠੇਕੇ ਦੇ।
ਅੱਛਾ ਜੀ। ਤੁਸੀਂ ਉਹ ਵੀਡੀਓ ਬਣਾਈ ਆ ਉਹਦੇ ਉਹਨਾਂ ਦੀ ਵੀ ਜਿਹੜੇ ਸ਼ਰਾਬੀ?
ਹਾਂਜੀ ਹਾਂ, ਹਾਂਜੀ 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 ਸਾਰੇ ਪ੍ਰੂਫ ਹੈਗੇ ਜੀ ਮੇਰੇ ਕੋਲ, ਸਾਰੇ ਪ੍ਰੂਫ ਹੈਗੇ।
ਹਾਂਜੀ। ਅੱਛਾ ਜੀ।
ਮੇਰੇ ਘਰ ਵਾਲੀ ਤੇ ਮੇਰੇ ਬੇਟੇ ਦੇ ਸੱਟਾਂ ਲੱਗੀਆਂ ਦੇ ਸਾਰੇ ਪ੍ਰੂਫ ਹੈਗੇ ਜੀ। ਡਾਕਟਰੀ ਹੋਈ ਹੋਈ ਹੈ ਜੀ ਉਹਨਾਂ ਦੀ, ਉਹਦੇ ਪ੍ਰੂਫ ਹੈਗੇ ਜੀ ਸਾਰੇ।
ਮਤਲਬ ਤੁਹਾਡੀ ਐਫ ਆਈ ਆਰ ਦਰਜ ਨਹੀਂ ਕੀਤੀ ਫਿਰ ਉਹਨਾਂ ਨੂੰ ਛੱਡਤਾ?
ਨਹੀਂ ਕੀਤੀ ਗਈ ਜੀ। ਅਗਲੇ ਦਿਨ ਸਾਨੂੰ ਬੁਲਾ ਕੇ ਧੱਕੇ ਨਾਲ ਸਾਡੀ ਸੁਲ੍ਹਾ ਕਰਵਾਤੀ ਜੀ ਭਈਆਂ ਨਾਲ। ਚਲੋ ਅਸੀਂ ਭਈਆਂ ਨਾਲ ਸੁਲ੍ਹਾ ਕਰ ਲਈ, ਕੋਈ ਗੱਲ ਨਹੀਂ, ਛੱਡਤਾ।
ਹੂੰ
ਕਿਹੜਾ ਕੋਈ ਘਰੋਂ ਸੋਚ ਕੇ ਚੱਲੇ ਸੀਗੇ ਉਹ ਵੀ ਅਸੀਂ ਐਕਸੀਡੈਂਟ ਕਰਨ ਚੱਲੇ ਆ। ਗੱਲ ਤਾਂ ਇਹ ਆ, ਜਿਹੜਾ ਪੁਲਿਸ ਨੇ ਸਾਡੇ ਨਾਲ ਬਿਹੇਵ ਕੀਤਾ, ਉਹਦਾ ਸਾਨੂੰ ਮਤਲਬ ਪੂਰਤੀ ਕੀਤੀ ਜਾਵੇ ਵੀ ਇਹ ਬਿਹੇਵ ਸਾਡੇ ਨਾਲ ਹੁੰਦਾ, ਆਮ ਜਨਤਾ ਨਾਲ ਕੀ ਹੁੰਦਾ ਇੱਥੇ? ਹਾਂਜੀ, ਵੀ ਇਹ ਸਾਨੂੰ, ਹਾਂਜੀ, ਸਾਨੂੰ ਇਹ ਜੁਰਮਾਨਾ ਲੱਗ ਚੁੱਕਿਆ ਵੀ ਮਤਲਬ ਫੌਜੀ ਨੂੰ ਗਲਤ ਬੋਲਣਾ, ਵੀ ਫੌਜੀ ਨੂੰ ਜਿਹੜਾ ਆਮ ਪਿੰਡਾਂ 'ਚ ਅਸੀਂ ਹਾਸੇ ਠੱਠੇ 'ਚ ਕਹਿ ਲੈਂਦੇ ਹਾਂ ਕਲਨ ਫੌਜੀ, ਵੀ ਇਹ ਵਰਤੋਂ ਥਾਣਿਆਂ ਦੇ ਵਿੱਚ ਵੀ ਕੀਤੀ ਜਾਊਗੀ ਸਾਡੇ ਨਾਲ।
ਤੁਹਾਡੀ ਇਹੀ ਮੰਗ ਹੈ ਵੀ ਤੁਹਾਡੀ ਵੀ ਇਨਸਾਫ ਤੁਹਾਨੂੰ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇਸ ਸ਼ਬਦਾਵਲੀ ਦੀ ਵਰਤੋਂ ਥਾਣੇ 'ਚ ਵੀ ਅਮਲ ਦੇ ਵਿੱਚ ਲਿਆਂਦੀ ਜਾਊਗੀ।
ਕੀ ਇਹ ਲੱਗਦਾ ਵੀ ਉੱਪਰ ਜਿਹੜਾ ਪ੍ਰਵਾਸੀਆਂ ਉੱਤੇ ਜਿਹੜਾ ਕੇਂਦਰ ਸਰਕਾਰ ਦਾ ਹੱਥ ਹੋ ਸਕਦਾ ਵੀ ਉੱਪਰ ਆਰਡਰ ਨੇ ਵੀ ਇਹਨਾਂ ਨੂੰ ਇਹਨਾਂ ਨੂੰ ਕੁਝ ਨਹੀਂ ਕਹਿਣਾ, ਨਾ ਇਹੀ ਗੱਲ ਹੋ ਸਕਦੀ ਹੈ ਵੀ ਵੋਟਾਂ ਘਟਦੀਆਂ ਸਾਡੀਆਂ।
ਇੱਥੇ ਹੀ ਵੱਧ ਇੱਥੇ ਹੀ ਵਾਧੂ ਹੋਣਾ ਜੀ ਇਹਨਾਂ ਦੇ ਵਿਚੋਲੇ ਹਾਂਜੀ, ਇਹੀ ਹੈ ਬਿਲਕੁਲ ਜੀ। ਵੋਟਾਂ ਇੱਕ ਇੱਕ ਪਰਿਵਾਰ ਨੇ ਜੀ ਭਈਆਂ ਦੀਆਂ, ਸਾਡੀਆਂ ਪੰਜਾਹ ਵੋਟਾਂ ਨੇ, ਭਈਆਂ ਦੀਆਂ ਡੇਢ ਸੌ ਨੇ ਜੀ। ਤਿੱਗਣੀਆਂ ਤਿੱਗਣੀਆਂ ਚੌਗਣੀਆਂ ਚੌਗਣੀਆਂ ਭਈਆਂ ਦੀਆਂ ਵੋਟਾਂ ਬਣਵਾ ਰੱਖੀਆਂ ਨੇ ਜੀ। ਭਈਏ ਬਦਮਾਸ਼ੀ ਕੀ ਬਦਮਾਸ਼ੀ ਕਰਦੇ ਨੇ। ਇਸ ਮੈਟਰ ਤੋਂ ਬਿਨਾਂ ਤੁਸੀਂ ਮੀਡੀਆ ਵਾਲੇ ਹੋ, ਤੁਹਾਨੂੰ ਮੈਂ ਹੱਥ ਜੋੜ ਕੇ,
ਆਹ ਕੁੰਬੜਾ ਚੌਕ ਇੱਕ ਹੋਇਆ, ਤੁਹਾਨੂੰ ਪਤਾ ਹੀ ਹੈ, ਉੱਥੇ ਵੀ ਧਰਨਾ ਲੱਗਿਆ ਸੀਗਾ, ਜੋ ਨੌ ਮੁੰਡੇ ਮਾਰੇ ਸੀਗੇ, ਉਹ ਭਈਆਂ ਨਹੀਂ ਮਾਰੇ ਸੀ।
ਤੁਸੀਂ ਆਓ, ਮੇਰਾ ਨੰਬਰ ਲੈ ਲਓ ਬਾਈ ਜੀ, ਮੇਰਾ ਨੰਬਰ ਲੈ ਲਓ, ਸਮਾਣੇ ਮੈਂ ਤੁਹਾਨੂੰ ਬੁਲਾਉਣਾ, ਤੁਹਾਨੂੰ ਭਈਆਂ ਦਾ ਕਰਾ ਦਿੰਦਾ ਮੈਂ ਤੁਹਾਨੂੰ ਰਿਕਵਰ ਸਾਰਾ ਕੁਝ ਜੋ ਕੁਝ ਹੁੰਦਾ ਸਾਡੇ ਸ਼ਰੇਆਮ ਨੰਗਾ ਨਾਚ ਦੇ ਪੁਲਿਸ ਨੂੰ ਮਿਲੀ ਭਗਤ ਉੱਤੋਂ ਕਵਰੇਜ ਕਰਵਾ ਦਿੰਦਾ ਤੁਹਾਡੀ ਸਾਰੀ, ਤੁਹਾਡੇ ਵਿਸ਼ਵਾਸ ਚ ਆ ਜੂਗੀ ਸਾਰੀ ਗੱਲ।
ਹੁਣ ਤੁਸੀਂ ਲਾਸਟ ਵਿੱਚ ਕੀ ਮੰਗ ਕਰਨਾ ਚਾਹੁੰਦੇ ਹੋ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ, ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੇਰੀ ਸਭ ਤੋਂ ਵੱਡੀ ਬੇਨਤੀ ਤਾਂ ਇਹ ਹੈ, ਸਭ ਤੋਂ ਵੱਡੀ ਤਾਂ ਇਸ ਭੈਣ ਦੀ, ਸਾਡੇ ਕੈਪਟਨ ਸਾਹਿਬ ਦੀ ਮਿਸਿਜ ਹੈ ਜਿਹੜੀ, ਉਹ ਵਿਚਾਰੀ ਅੱਜ ਦਸ ਦਿਨ ਹੋ ਗਏ, ਨਾ ਦਿਨ ਨਾ ਰਾਤ ਸੌਂ ਕੇ ਵੀ ਨਹੀਂ ਦੇਖਿਆ ਉਹਨੇ ਚੈਨ ਨਾਲ। ਉਹ ਵਿਚਾਰੀ ਜਿਹੜੀ ਖੰਡੇ ਦੀ ਧਾਰ ਤੇ ਨੱਚ ਰਹੀ ਹੈ ਨਾ, ਸਭ ਤੋਂ ਪਹਿਲਾਂ ਤਾਂ ਇਹਦੀ ਪੂਰਤੀ ਕੀਤੀ ਜਾਵੇ। ਜੇ ਇਹ ਮੈਟਰ ਸੁਲਝ ਗਿਆ, ਸਾਡੇ ਪਰਿਵਾਰ ਹੋਰ ਵੀ ਆਉਣ ਵਾਲੇ ਸਮੇਂ 'ਚ ਮਜ਼ਬੂਤ ਹੋਣਗੇ, ਅਸੀਂ ਇੱਕ ਦੂਜੇ ਨਾਲ ਜੁੜਾਂਗੇ। ਇਹ ਛੋਟੇ ਮੈਟਰ ਅਸੀਂ ਫਿਰ ਖੁਦ ਹੀ ਹੱਲ ਕਰ ਲਿਆ ਕਰਾਂਗੇ, ਕੋਈ ਜਿਹੀ ਗੱਲ ਨਹੀਂ ਹੈਗੀ। ਅਸੀਂ ਕਿਸੇ ਗੱਲ 'ਚ ਵੀ ਕਮਜ਼ੋਰ ਨਹੀਂ ਹੈਗੇ, ਕਿਸੇ ਗੱਲ 'ਚ ਵੀ ਅਸੀਂ ਘੱਟ ਨਹੀਂ ਹੈਗੇ ਜੀ।
ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਤੇ ਅਸੀਂ ਗੱਲਬਾਤ ਕੀਤੀ ਆ ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।